ਉਹ ਸਤਿ ਸ੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਘਰ ਪਰਿਵਾਰ, ਸਿਹਤਾਂ, ਜਾਨਵਰ ਠੀਕ ਹੈ ਸਾਰੇ ਵੀਰਾਂ ਦੇ? ਮਿੱਤਰੋ, ਕੱਲ੍ਹ ਵੀਡੀਓ ਪਾਈ ਸੀ ਬਣਾ ਕੇ, ਆਡੀਓ ਤੋਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਗੱਲ ਨਹੀਂ ਬਣੀ ਯਾਰ। ਮੈਨੂੰ ਖੁਦ ਨੂੰ ਲੱਗਿਆ ਕਿਉਂਕਿ ਆਪਾਂ ਨੂੰ ਐਡੀਟਿੰਗ ਇੰਨੀ ਆਉਂਦੀ ਨਹੀਂ, ਅਤੇ ਇਸੇ ਲਈ ਉਹ ਵੀਡੀਓ ਮੈਂ ਡਿਲੀਟ ਕਰਨ ਦੀ ਸੋਚੀ ਕਰਨ ਲੱਗਿਆ। ਭਰਾ ਆਪਣਾ ਲਹਿੰਦੇ ਪੰਜਾਬ ਤੋਂ, ਉਹਨੇ ਮੈਨੂੰ ਕਾਫੀ ਗੱਲਾਂ ਦੱਸੀਆਂ ਸੀ। ਗੱਲ ਕਹਿੰਦਾ ਇੱਦਾਂ ਕਬੂਤਰ ਛੱਡਿਆ ਕਰ, ਪਰ ਮੇਰੇ ਸਾਲੀ ਪਚਦੀ ਨਹੀਂ। ਮੈਂ ਉਹਨੂੰ ਆਖਿਆ ਬਾਈ ਮੈਂ ਸ਼ੇਅਰ ਕਰੂੰਗਾ ਅਤੇ ਕਿਸੇ ਹੋਰ ਭਰਾ ਦੇ ਵੀ ਕੰਮ ਆ ਜੇ ਜਿਹੜੀ, ਕਿਉਂਕਿ YouTube ਤੋਂ ਵੀਡੀਓ ਬਹੁਤ ਵੇਖਦੇ ਹਾਂ ਆਪਾਂ, ਯੂਟਿਊਬਰ ਨੂੰ ਕੰਟੈਂਟ ਚਾਹੀਦਾ ਹੁੰਦਾ, ਉਹਨੇ ਹਰ ਤਰ੍ਹਾਂ ਦੇਣਾ ਹੁੰਦਾ। ਪਰ ਜਿਹੜਾ ਬੰਦਾ ਸੋਸ਼ਲ ਮੀਡੀਆ ਦੂਰ ਹੈ, ਯਾਨੀ ਕਿ YouTube, Facebook ਵਗੈਰਾ 'ਤੇ ਨਹੀਂ ਅਪਲੋਡ ਕਰਦਾ, ਆਪਦੀ ਸ਼ਕਲ ਨਹੀਂ ਦਿਖਾਉਣਾ ਚਾਹੁੰਦਾ, ਉਹਨੇ ਆਪਾਂ ਨੂੰ ਪਿਆਰ ਨਾਲ ਕਾਫੀ ਗੱਲਾਂ ਦੱਸੀਆਂ। ਮੈਂ ਇਹ ਨਹੀਂ ਕਹਿੰਦਾ ਸਾਰੇ ਵਰਤੋ ਅਤੇ ਪਰ ਅਜਮਾ ਕੇ ਜ਼ਰੂਰ ਦੇਖਿਓ। ਮੈਂ ਖੁਦ ਤਾਂ ਵੇਖੂੰ, ਇੱਕ ਅੱਧੀ ਵਾਰ ਤਾਂ ਵੇਖਾਂਗੇ ਕੀ ਰਿਜ਼ਲਟ ਮਿਲਦਾ, ਕਿ ਉਹ ਰਾਹ ਪਏ ਜਾਣਗੇ ਜਾਂ ਵਾਹ ਪਏ ਜਾਣਗੇ। ਗੱਲਾਂ ਤਾਂ ਇੱਥੋਂ ਹੀ ਸਿੱਖੀ ਦੀਆਂ, ਕੋਈ ਢਿੱਡ 'ਚੋਂ ਸਿੱਖ ਕੇ ਆਉਂਦਾ ਨਹੀਂ। ਮੰਨ ਲਓ ਜਦੋਂ ਬਚਪਨ ਤੋਂ ਅੰਦਰੋਂ ਤਾਂ ਆਉਂਦੀ ਨਹੀਂ ਗੱਲ, ਸਿੱਖੀ ਦੀ ਹੈ ਅਤੇ ਬੰਦਾ ਸਾਰੀ ਉਮਰ ਸਿੱਖਦਾ ਰਹਿੰਦਾ। ਆਪਾਂ ਪਹਿਲਾਂ ਵੀਡੀਓ ਪਾਈਆਂ ਪਾਕਿਸਤਾਨ ਵਾਲੇ ਵੀਰਾਂ ਦੀਆਂ, ਪਰ ਉਹ YouTube interview ਸੀ। ਇੰਟਰਵਿਊ ਦੇ ਵਿੱਚ ਕੋਈ ਗੱਲ ਲੁਕਾਉਣੀ ਵੀ ਪੈਂਦੀ ਆ, ਬਹੁਤ ਕੁਛ ਕਰਨਾ ਪੈਂਦਾ ਯਾਰ। ਇੱਕ ਬੰਦਾ ਦਿਲੋਂ ਆਪਾਂ ਨੂੰ ਦੱਸ ਰਿਹਾ ਵੀ ਯਾਰ ਤੁਸੀਂ, ਅਸੀਂ ਇੱਧਰ ਬੈਠੇ ਹਾਂ, ਤੁਸੀਂ ਉੱਧਰ ਬੈਠੇ ਹਾਂ, ਤੁਸੀਂ ਆਏ ਵੀ ਸਾਡੇ ਵਾਲੇ ਹਿਸਾਬ 'ਤੇ ਵੀ ਇੱਕ ਅੱਧੀ ਬਾਜੀ ਉਡਾ ਕੇ ਦੇਖੋ। ਉਹਨੇ ਮੈਨੂੰ ਕਾਫੀ ਦੱਸੀਆਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ। ਇੱਕ ਵੀਡੀਓ ਤਾਂ ਨਹੀਂ ਪੂਰਾ ਹੋਣਾ, ਦੋ ਤਿੰਨ ਵੀਡੀਓ ਬਣਾ ਕੇ ਅਤੇ ਸਾਰਾ ਕੁਛ। ਨਾਲੇ ਤਾਂ ਵੀਰੇ ਪਰਚੀ ਨਹੀਂ ਗਵਾਚਦੀ। YouTube 'ਤੇ ਚੜ੍ਹ ਗਿਆ ਤਾਂ ਮੈਨੂੰ ਵੀ ਸਦਾ ਲਈ, ਜਦੋਂ ਮੈਂ ਜੇ ਚੰਗਾ ਰਿਜ਼ਲਟ ਮਿਲਿਆ, ਉਮੀਦ ਆ ਵੀ ਬੰਦੇ ਨੇ ਬਹੁਤ ਦਿਲੋਂ ਦੱਸਿਆ ਅਤੇ ਚੰਗਾ ਰਿਜ਼ਲਟ ਮਿਲੂਗਾ, ਤਾਂ ਸਦਾ ਲਈ ਸੇਵ ਹੋ ਜੂਗੀ ਅਤੇ ਸਾਰੀ ਜ਼ਿੰਦਗੀ ਲਈ ਇਹ। ਉਹਨੇ ਦੱਸਿਆ ਸੀ ਮਿੱਤਰੋ ਕਬੂਤਰ ਸਾਂਭਣ ਦਾ ਪਹਿਲੇ ਦਿਨ 'ਚ ਵੀ ਕਬੂਤਰ ਆਪਾਂ ਘਰੇ ਵੀ ਸਾਂਭ ਕੇ ਛੱਡਦੇ ਹਾਂ ਨਾ, ਘਰੇ ਵੀ ਜੇ ਆਪਣਾ ਬਾਰਾਂ ਵਜੇ ਬਹਿੰਦਾ ਤਾਂ ਤਿੰਨ ਤੋਂ ਚਾਰ ਵਜੇ ਬੈਠੂਗਾ, ਤੋਂ ਤਿੰਨ ਘੰਟੇ, ਢਾਈ ਤਿੰਨ ਘੰਟੇ, ਚਾਰ ਘੰਟੇ ਤੱਕ ਕਬੂਤਰ ਵੱਧਦਾ ਉਹਦਾ, ਹਰ ਹਾਲ 'ਚ ਵਧੂਗਾ। ਤੁਸੀਂ ਘਰੇ ਅਜਮਾ ਕੇ ਵੇਖ ਲਓ। ਕਹਿੰਦਾ ਸਸਤਾ ਸਮਾਨ ਆ, ਕੋਈ ਬਾਹਲਾ ਮਹਿੰਗਾ ਨਹੀਂ।
ਅਤੇ ਪੌੜਾ ਲਾਉਣ ਦਾ ਤਰੀਕਾ ਇਹਦੇ 'ਚ ਕੋਈ ਸੱਤ ਅੱਠ ਹੀ ਆਈਟਮਾਂ, ਬਦਾਮ ਆ, ਛੋਟੀ ਇਲਾਇਚੀ ਦੇ ਦਾਣੇ ਆ, ਅਤੇ ਉਸ ਤੋਂ ਬਾਅਦ ਹੈਗਾ ਸੁੱਚੇ ਮੋਤੀ ਆ, ਮੋਤੀ ਭਸਮ। ਮੋਤੀ ਭਸਮ ਆਪਣੇ ਬਹੁਤ ਬੰਦੇ ਲਾਉਂਦੇ ਆ, ਪਰ ਭਸਮ ਲੱਗਦੀ ਕਿਵੇਂ ਆ ਉਹਦਾ ਸਾਰਾ ਤਰੀਕਾ ਦੱਸਿਆ। ਦੋ ਚਾਂਦੀ ਦੇ ਵਰਕ ਆ, ਅੱਧਾ ਸੋਨੇ ਦਾ ਵਰਕ ਆ, ਅਤੇ ਦਹੀਂ ਹੈ ਜਿਹੜੀ ਆਮ ਹੀ ਘਰੇ ਹੁੰਦੀ ਆਪਣੇ। ਇਹਦਾ ਤਰੀਕਾ ਕੀ ਦੱਸਿਆ ਉਹਨੇ ਵੀਰ ਨੇ ਵੀ ਰਾਤ ਨੂੰ ਦੋ ਬਦਾਮ ਭਿਉਂ ਲੈਣੇ ਆ, ਵਿੱਚ ਹੀ ਦੋ ਦਾਣੇ ਛੋਟੀ ਇਲਾਇਚੀ ਦੇ ਸੁੱਟ ਦੇਣੇ ਆ ਉਸੇ ਪਾਣੀ 'ਚ ਹੀ, ਠੀਕ ਹੈ। ਉਹ ਤੋਂ ਬਾਅਦ ਉਹਨਾਂ ਨੂੰ ਕੱਢ ਲੈਣਾ ਸਵੇਰੇ ਸਿੱਧਿਆਂ ਕੱਢ ਕੇ ਬਦਾਮ ਤਾਂ ਛਿੱਲਦੇ ਆ, ਜਿਵੇਂ ਆਪਾਂ ਛਿੱਲ ਲੈਂਦੇ ਹਾਂ, ਛਿੱਲ ਕੇ ਰਗੜ ਲੈਣੇ ਆ। ਜਿਹੜੇ ਇਲਾਇਚੀ ਦੇ ਦਾਣੇ ਆ ਕੱਪੜੇ 'ਚ ਪਾ ਕੇ ਅਤੇ ਪੂਰੇ ਉੱਤੋਂ ਰਗੜ ਲੈਣੇ ਆ, ਉਹਨਾਂ ਦੇ ਉੱਤੇ ਨਾ ਜਿਵੇਂ ਕਾਗਜ਼ ਲੈਂਦਾ ਹੁੰਦਾ ਚਿੱਟਾ ਜਿਹਾ ਛਿਲਕਾ ਜਿਹਾ ਲਹਿ ਜੂਗਾ। ਜੋ ਛਿਲਕਾ ਲਹਿ ਗਿਆ ਉਹ ਵੀ ਵਿੱਚੇ ਰਗੜ ਲੈਣੇ ਆ। ਇਹਦੇ ਵਿੱਚ ਅੱਧਾ ਵਰਕ ਸੋਨੇ ਦਾ ਪਾਉਣਾ ਅਤੇ ਦੋ ਵਰਕ ਪਾਉਣੇ ਚਾਂਦੀ ਦੇ, ਮਤਲਬ ਪੂਰੀ ਰਗੜਾਈ ਕਰ ਲੈਣੀ ਹੈ। ਇੱਕ ਕੱਖ ਇੱਕ ਕੱਖ ਮਤਲਬ ਕਿ ਜਿੰਨਾ ਕੁ ਜਿਵੇਂ ਡੱਬੀ ਦੀ ਤੀਲ 'ਤੇ ਚੜ੍ਹਾ ਕੇ ਪਾ ਲੈਣਾ, ਚੌਲਾਂ ਤੋਂ ਛੋਟੇ ਚੌਲਾਂ ਦੇ ਦਾਣੇ ਇੰਨਾ ਤੀਲ 'ਤੇ ਚੜ੍ਹਾ ਕੇ ਇੱਕ ਕੱਖ ਪਾਉਣਾ ਚਾਂਦੀ, ਸੋਰੀ ਚਾਂਦੀ ਆਖਤਾ, ਮੋਤੀ ਭਸਮ ਉਹ ਪਾਉਣੀ ਹੈ। ਅਤੇ ਜਿੰਨਾ ਕੁ ਆਪਣਾ ਆਮ ਮੂੰਗੀ ਦਾ ਦਾਲ ਦਾ ਦਾਣਾ ਹੁੰਦਾ ਉਨੀ ਕੁ ਪਾਉਣੀ ਆ ਦਵਾਲ ਮਿਕਸ ਮਿਕਸ ਸਾਦੀ। ਦਵਾਲ ਮਿਕਸ ਦੋ ਤਰ੍ਹਾਂ ਦੀ ਆਉਂਦੀ ਹੈ, ਸਾਦੀ ਲੈ ਕੇ ਦਵਾਲ ਮਿਕਸ ਪਾਉਣੀ ਆ, ਆਮ ਹੀ ਪੰਸਾਰੀਆਂ ਤੋਂ ਮਿਲ ਜਾਂਦੀ ਹੈ। ਇਹ ਪਾ ਕੇ ਸਾਰੇ ਰਗੜਾਈ ਕਰ ਲੈਣੀ ਹੈ। ਰਗੜਾਈ ਕਰਕੇ ਅਤੇ ਇੱਕ ਮਿੰਟ, ਇਹਦੀ ਗੋਲੀ ਵੱਟ ਕੇ ਤੜਕੇ ਜਿੱਦਾਂ ਸਵੇਰੇ ਕਬੂਤਰ ਛੱਡਣਾ, ਅੱਜ ਅੱਜ ਦੀ ਗੱਲ ਕਰਦਾ ਮੈਂ, ਇੱਕ ਦਿਨ ਪਹਿਲਾਂ ਦੀ, ਬੰਦੀ ਵਾਲੇ ਦਿਨ ਦੀ, ਜਾਣੀ ਕਿ ਕਬੂਤਰ ਨੂੰ ਪਲਟ ਲਓ, ਪਲਟ ਕੇ ਉਹ ਦੇ ਦਿਓ। ਜਿਹੜੀ ਗੋਲੀ ਬਣਾਓਗੇ ਛੋਟੀ ਜਿਹੀ ਗੋਲੀ ਬਣ ਜੂਗੀ ਸਾਰਾ ਸਮਾਨ ਦੀ, ਅਤੇ ਉਹ ਦੇ ਕੇ ਉਹ ਤੋਂ ਬਾਅਦ ਤੁਹਾਡੇ ਕੋਲ ਦਹੀਂ ਹੋਣੀ ਚਾਹੀਦੀ ਹੈ।
ਦਹੀਂ ਨੂੰ ਕੋਈ ਦੋ ਚਾਰ ਦੋ ਚਮਚੇ ਦਹੀਂ ਦੇ ਪਾ ਕੇ ਅਤੇ ਕੱਪੜੇ ਪਾ ਕੇ ਲਮਕਾ ਲਓ, ਥੱਲੇ ਕੌਲੀ ਰੱਖ ਦਿਓ। ਹੁਣ ਨੱਪ ਕੇ ਨਹੀਂ ਪਾਣੀ ਕੱਢਣਾ, ਯਾਨੀ ਕਿ ਹਿੱਲ ਕੇ ਨੁੱਚੜ ਨੁੱਚੜ ਕੇ ਪਾਣੀ ਉਹਦਾ ਪਹਿਲਾਂ ਹੀ ਭਲਾ ਕੱਢ ਕੇ ਰੱਖ ਲਓ। ਦਹੀਂ ਦਾ ਪਾਣੀ ਨਿਕਲਿਆ ਹੋਵੇ ਦਸ ਸੀ ਸੀ ਉਹਦੇ ਨਾਲ ਉੱਤੋਂ। ਸਵੇਰੇ ਸੱਤ ਅੱਠ ਵਜੇ ਕਰੋਗੇ ਤਾਂ ਦੋ ਘੰਟੇ ਕਬੂਤਰ ਦੇ ਕੇ ਧੁੱਪੇ ਰੱਖ ਦੇਣਾ ਇਹ। ਸਵੇਰੇ ਕੋਈ ਜ਼ਿਆਦਾ ਧੁੱਪ ਨਹੀਂ ਹੁੰਦੀ। ਦੋ ਘੰਟਿਆਂ ਬਾਅਦ ਕਬੂਤਰ ਚੱਕ ਲਓ ਅਤੇ ਉਸ ਤੋਂ ਬਾਅਦ ਛਾਵੇਂ ਬਹਾ ਕੇ ਦਸ ਮਿੰਟ ਉਹਨੂੰ ਪੰਜ ਕੁ ਸੀ ਸੀ ਆਮ ਸਾਦਾ ਜਿਹੜਾ ਪਾਣੀ ਵਰਤਦੇ ਹਾਂ ਆਪਾਂ ਖੁੱਡੇ 'ਚ ਪਾਉ ਕੁੰਡਾਂ 'ਚ ਪਾਉਂਦੇ ਹਾਂ, ਉਹ ਪਾਣੀ ਦੇ ਦਿਓ। ਠੀਕ ਹੈ। ਜਦੋਂ ਜਦੋਂ ਪਾਣੀ ਖਿੱਚ ਗਿਆ, ਉਸ ਤੋਂ ਬਾਅਦ ਆਪਾਂ ਜਿੰਨੇ ਬਦਾਮ ਦੇਣੇ ਆ, ਪੰਜ ਦੇਣੇ ਆ, ਸੱਤ ਦੇਣੇ ਆ, ਦਸ ਦੇਣੇ ਆ, ਰੂਟੀਨ 'ਚ ਜਿਵੇਂ ਦਿੰਦੇ ਆ। ਜੇ ਘਰੇ ਚੈੱਕ ਕਰਨਾ ਤਾਂ ਬਾਜੀ ਵਾਲੇ ਦਿਨ ਥੋੜ੍ਹੇ ਘਟਾ ਕੇ ਦੇ ਦਿਓ, ਇੱਕ ਅੱਧਾ ਬਦਾਮ ਘਟਾ ਦਿਓ। ਬਦਾਮ ਦੇ ਕੇ ਅਤੇ ਖੁੱਡੇ ਛੱਡ ਦਿਓ। ਪਾਕਿਸਤਾਨੀ ਵੀਰੇ ਨੂੰ ਗਾਲਾ ਦੇ ਗਾਲਾ, ਪਹਿਲਾਂ ਗਾਲਾ ਲਾਇਆ ਅਤੇ ਤੜਕੇ ਕਬੂਤਰ ਛੱਡ ਕੇ ਵੇਖੋ, ਉਹਨੇ ਗਰੰਟੀ ਕੀਤੀ ਹੈ ਵੀ ਦੋ ਤੋਂ ਢਾਈ ਘੰਟੇ, ਤਿੰਨ ਘੰਟੇ ਕਬੂਤਰ ਰੂਟੀਨ ਦੀ ਪਰਵਾਜ਼ ਨਾਲੋਂ, ਜਿਹੜੀ ਰੂਟੀਨ 'ਚ ਉਡਾਨ ਦੇ ਰਿਹਾ, ਮੰਨ ਲਾ ਆਪਣਾ ਬਾਰਾਂ ਸਾਢੇ ਬਾਰਾਂ ਕਬੂਤਰ ਬਹਿੰਦਾ, ਉਹ ਬਾਰਾਂ ਸਾਢੇ ਵਾਲਾ ਤਿੰਨ ਵਾਲੇ ਘਰ ਜਾਊਗਾ। ਕਬੂਤਰ ਦੇ ਹਿਸਾਬ ਆ, ਕੋਈ ਦੋ ਢਾਈ ਘੰਟੇ ਵਧੂ, ਕੋਈ ਤਿੰਨ ਘੰਟੇ ਵਧੂਗਾ, ਕਬੂਤਰ ਵਧੂਗਾ। ਜਿਹੜਾ ਕਬੂਤਰ ਢਾਈ ਤਿੰਨ ਘੰਟੇ ਵੱਧਦਾ ਅਤੇ ਉਹ ਜਿਹੜਾ ਘਰੇ ਵੱਧਦਾ ਉਹ ਬਾਹਰ ਵੀ ਵਧੂਗਾ। ਉਹਨੇ ਬਹੁਤ ਕੁਝ ਦੱਸਿਆ, ਗੋਲੀਆਂ ਵੀ ਦੱਸੀਆਂ, ਉਹ ਵੀ ਆਲੂ ਬੁਖਾਰਾ ਵਰਤਦੇ ਆ, ਮੈਨੂੰ ਪਹਿਲੀ ਵਾਰੀ ਪਤਾ ਲੱਗਿਆ, ਪਰ ਉਹਨਾਂ ਦਾ ਵਰਤਣ ਦਾ ਤਰੀਕਾ ਹੋਰ ਆ, ਆਪਾਂ ਨਹੀਂ ਕਿਤੇ ਸੁਣਿਆ ਸੀ। ਉਹਨੇ ਕੱਲ੍ਹ ਦੱਸ ਬਹੁਤ ਪੂਰੀ ਕਾਪੀ ਲਿਖਾਈ ਮੈਨੂੰ ਰਿਕਾਰਡਿੰਗਾਂ ਰਾਹੀਂ, ਅਤੇ ਆਪਾਂ ਸਾਰੀ ਤੁਹਾਡੇ ਨਾਲ ਸ਼ੇਅਰ ਕਰ ਦੇਣੀ ਆ। ਜੇ ਕਿਸੇ ਭਰਾ ਦੇ ਕੰਮ ਆਵੇ ਤਾਂ ਵੀਰੇ ਵਰਤ ਲਿਓ, ਕਿਉਂਕਿ ਮੈਂ ਐਵੇਂ ਗਰੰਟੀਆਂ ਕਰੀ ਜਾਵਾਂ, ਮੈਂ ਵੀ ਪਹਿਲੀ ਵਾਰੀ ਵਰਤਣੀ ਆ, ਇੱਕ ਦੋ ਚਾਰ ਕਬੂਤਰਾਂ 'ਤੇ ਵਰਤ ਕੇ ਜ਼ਰੂਰ ਵੇਖੂੰਗਾ। ਠੀਕ ਹੈ ਵੀਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਯਾਰ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਪੂਰੀ ਦੇਖ ਲਿਆ ਕਰੋ। ਕੰਮ ਦੀਆਂ ਗੱਲਾਂ ਜੇ ਕੋਈ ਭਰਾ ਦੱਸਦੇ ਆਪਾਂ ਨੂੰ ਮਾਣ ਨਾਲ, ਤਾਂ ਆਪਾਂ ਢਿੱਡ 'ਚ ਨਹੀਂ ਰੱਖਣੀਆਂ, ਚੈਨਲ 'ਤੇ ਸ਼ੇਅਰ ਕਰ ਦਿੰਦੇ ਹਾਂ। ਦਿਲ ਕਰੇ ਵਰਤ ਲਿਓ, ਦਿਲ ਕਰੇ ਨਾ ਵਰਤਿਓ, ਕਿਉਂਕਿ ਧੱਕੇ ਨਾਲ ਤਾਂ ਕਿਸੇ ਨਾਲ ਕੋਈ ਵਰਤਾ ਨਹੀਂ ਸਕਦਾ। ਪਰ ਆਪਣੇ ਦਿਲ ਨੂੰ ਜਿਹੜੀਆਂ ਚੰਗੀਆਂ ਲੱਗੀਆਂ ਗੱਲਾਂ ਆਪਾਂ ਉਹੀ ਸ਼ੇਅਰ ਕਰਦੇ ਹਾਂ। ਛੋਟੀਆਂ ਮੋਟੀਆਂ ਵੀਡੀਓ ਪਾ ਦਈਦੀਆਂ ਹਾਸੇ ਮਜ਼ਾਕ ਵਾਲੀਆਂ, ਪਰ ਨਹੀਂ, ਆਪਣਾ ਚੈਨਲ ਜਾਣਕਾਰੀ ਵਾਲਾ ਅਤੇ ਜਾਣਕਾਰੀ ਵਾਲੀਆਂ ਵੀਡੀਓ ਹੀ ਦੇਵਾਂਗੇ। ਸਤਿ ਸ਼੍ਰੀ ਅਕਾਲ ਵੀਰੋ।